Punjab ਵਿੱਚ ਲੋਕ ਸਭਾ ਚੋਣਾਂ ਦੀ VOTING ਪ੍ਰਕਿਰਿਆ ਇੱਕ ਜੂਨ ਨੂੰ ਮੁਕੰਮਲ ਹੋ ਗਈ। ਅੱਜ ਚਾਰ ਜੂਨ ਨੂੰ ਦੇਸ਼ ਭਰ ਦੀਆਂ ਸੀਟਾਂ ਦੇ ਨਾਲ-ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਦੇ ਨਤੀਜੇ ਆ ਰਹੇ ਨੇ। ਭਾਰੀ ਚੋਣ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੋਟਾਂ ਦੀ ਗਿਣਤੀ ਪਾਰਦਰਸ਼ੀ ਅਤੇ ਸੁਚਾਰੂ ਢੰਗ ਨਾਲ ਕਰਵਾਈ ਜਾ ਰਹੀ ਹੈ। ਉਮੀਦਵਾਰਾਂ ਦੀ ਗੱਲ ਕਰੀਏ ਤਾਂ ਜਿੱਥੇ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ, ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ, ਅਕਾਲੀ ਦਲ ਦੇ ਉਮੀਦਵਾਰ ਵਿਕਰਮਜੀਤ ਸਿੰਘ ਖਾਲਸਾ, ਭਾਜਪਾ ਉਮੀਦਵਾਰ ਗੇਜਾ ਰਾਮ ਵਿੱਚ ਮੁਕਾਬਲਾ ਸੀ। ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਲਈ ਵੋਟਾਂ ਦੀ ਗਿਣਤੀ ਅੱਠ ਵਜੇ ਸ਼ੁਰੂ ਹੋ ਗਈ ਸੀ, ਜਿਸ ਤੋਂ ਬਾਅਦ ਦੁਪਹਿਰ ਡੇਢ ਵਜੇ ਤੱਕ ਜਿੱਤ ਹਾਰ ਦੀ ਸਥਿਤੀ ਸਪਸ਼ਟ ਹੋ ਗਈ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਇਕੱਤੀ ਹਜ਼ਾਰ ਵੋਟਾਂ ਨਾਲ ਜੇਤੂ ਕਰਾਰ ਦਿੱਤੇ ਗਏ ਨੇ।
ਕੀ ਨਾਮ ਹੈ ਤੁਹਾਡਾ?
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ ਤੇ ਕੌਂਸਲਰ ਵਾਰਡ ਨੰਬਰ ਚਾਰ SAMRALA.
ਕਿ ਬਹੁਤ ਸ਼ਾਨਦਾਰ ਜਿੱਤੇ ਆ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਨੂੰ ਇਕੱਤੀ ਲੀਡ ਮਿਲ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਆ ਪਹਿਲਾਂ ਤਾਂ ਸਾਰੇ ਹੀ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਵੋਟਰ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਡਾਕਟਰ ਅਮਰ ਸਿੰਘ ਜੀ ਨੂੰ ਦੂਜੀ ਵਾਰ ਬਹੁਤ ਵੱਡ- ਵਧੀਆ ਤੇ ਵੱਡੀ ਜਿੱਤ ਦਵਾਈ ਆ, ਕਿਉਂਕਿ ਇਹ ਜਿੱਤ ਹੋਣੀ ਸੀ, ਕਿਉਂਕਿ ਜਿਹੜੇ ਅੱਜ ਕੱਲ੍ਹ ਦਲ ਬਦਲੂ ਦੀ ਨੀਤੀ ਚੱਲ ਰਹੀ ਆ, ਅੱਜ ਉਹਨੂੰ ਦਲ ਬਦਲੂ ਨੂੰ ਚਪੇੜ ਵੱਜੀ ਆ ਮੂੰਹ ਤੇ ਵੀ ਜਿਹੜੇ ਪਾਰਟੀਆਂ ਬਦਲ ਕੇ ਜਾ ਰਹੇ ਨੇ, ਖਾਸ ਕਰਕੇ ਜੋ ਕਾਂਗਰਸ ਪਾਰਟੀ ਨੂੰ ਛੱਡ ਕੇ ਗਏ ਸੀ ਉਹਨਾਂ ਦੇ ਮੂੰਹ ਤੇ ਚਪੇੜ ਆ। ਇਹ ਜਿੱਤ ਇਹ ਲੋਕਾਂ ਦੀ ਜਿੱਤ ਆ, ਇਹ ਆਮ ਲੋਕਾਂ ਦੀ ਜਿੱਤ ਆ ਸਾਰੀ ਇਹ।
ਜਿਵੇਂ ਕਿ ਉਹ ਕਹਿੰਦੇ, ਗੁਰਪ੍ਰੀਤ ਜੀ ਦਾ ਇਹੀ ਗੱਲ ਕਹਿਣਾ ਸੀ ਕਿ ਡਾਕਟਰ ਅਮਰ ਸਿੰਘ ਨੇ ਕੰਮ ਨਹੀਂ ਕਰਨਾ।
ਦੇਖੋ, ਕੰਮ ਨੂੰ ਫਤਵਾ ਮਿਲਿਆ ਜੀ। ਅਸੀਂ ਤਾਂ ਪਹਿਲਾਂ ਕਿਹਾ ਵੀ ਡਾਕਟਰ ਅਮਰ ਸਿੰਘ ਨੇ ਸਮਰਾਲੇ ਹਲਕੇ ਵਿੱਚ, ਇਕੱਲੇ ਸਮਰਾਲੇ ਹਲਕੇ ਵਿੱਚ ਢਾਈ ਤਿੰਨ ਕਰੋੜ ਰੁਪਈਆ ਵੰਡਿਆ ਸੀਗਾ ਥੋੜੇ ਸਮੇਂ ਦੇ ਵਿੱਚ। ਹਾਲੇ ਤਾਂ ਦੋ ਸਾਲ ਉਹਨਾਂ ਦੇ ਕਰੋਨਾ ਕਾਲ ਦੇ ਵਿੱਚ ਹੋ ਗਏ ਸੀਗੇ, ਨਹੀਂ ਤਾਂ ਦੋ ਸਾਲ ਤਾਂ ਕੋਈ ਕਿਸ਼ਤ ਨਹੀਂ ਆਈ ਕਿਸੇ ਵੀ ਐਮਪੀ ਨੂੰ ਨਹੀਂ ਆਈ ਪੂਰੇ ਦੇਸ਼ 'ਚ। ਨਹੀਂ ਤਾਂ ਹੋਰ ਜਿਹੜੇ ਹੁਣ ਅਸੀਂ ਰਹਿੰਦੇ ਕੰਮ ਨੇ, ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਡਾਕਟਰ ਅਮਰ ਸਿੰਘ ਜੀ ਤੇ ਵਿਸ਼ਵਾਸ ਕੀਤਾ, ਕਾਂਗਰਸ ਪਾਰਟੀ ਤੇ ਵਿਸ਼ਵਾਸ ਕੀਤਾ। ਜਿਹੜੇ ਪੁਰਾਣੇ ਰਹਿੰਦੇ ਕੰਮ ਨੇ ਸਾਡੇ, ਉਹ ਅਸੀਂ ਨਾਲ ਲੱਗ ਕੇ ਪੂਰੇ ਕੰਮ ਕਰਾਂਗੇ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਕਿ ਤੇਰਾਂ ਜ਼ੀਰੋ ਜਿੱਤਾਂਗੇ, ਜਦ ਕਿ ਹਾਲੇ ਹਾਲੇ ਜੋ ਰੁਝਾਨ ਆ ਰਹੇ ਨੇ ਉਹ ਦੋ ਜਾਂ ਤਿੰਨ ਸੀਟਾਂ ਦੇ।
ਭਗਵਾਨ ਭਗਵੰਤ ਮਾਨ ਤਾਂ ਦੇਖੋ, ਇਹ ਤਾਂ ਪਹਿਲਾਂ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਕੇ, ਚੁਟਕਲਿਆਂ 'ਚ ਆ ਕੇ, ਇਹ ਚੁਟਕਲਿਆਂ ਦੀ ਸਰਕਾਰ ਆ, ਜੁਮਲਿਆਂ ਦੀ ਸਰਕਾਰ ਦਿੰਦੇ ਨੇ ਲੋਕ। ਹੁਣ ਬਹੁਤ ਸਮ- ਲੋਕਾਂ ਨੇ ਬਹੁਤ ਸਮਝਦਾਰੀ ਕੀਤੀ ਆ, ਲੋਕਾਂ ਨੇ ਇੱਕ ਵਾਰ ਗਲਤੀ ਕਰ ਲਈ ਸੀ, ਲੋਕਾਂ ਨੇ ਹੁਣ ਇਹਨਾਂ ਨੂੰ ਨਕਾਰ ਦਿੱਤਾ ਬਿਲਕੁਲ। ਆਉਣੇ ਵਾਲਾ ਸਮਾਂ ਵੀ ਕਾਂਗਰਸ ਪਾਰਟੀ ਦਾ ਹੀ ਸਮਾਂ ਆਊਗਾ ਦੋ ਹਜ਼ਾਰ ਸਤਾਈ 'ਚ। ਇਹ ਇੱਥੋਂ ਮੁੱਢ ਬੰਨਿਆ ਗਿਆ ਕਾਂਗਰਸ ਪਾਰਟੀ ਦਾ ਕਿ ਆਉਣੇ ਵਾਲਾ ਸਮਾਂ ਦੋ ਹਜ਼ਾਰ ਸਤਾਈ ਕਾਂਗਰਸ ਪਾਰਟੀ ਆਪਣੀ ਇੱਥੋਂ ਬਣਾਊਗੀ ਪਾਰਟੀ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸ਼ਹਿਰੀ SAMRALA.
ਕੀ ਕਹਿਣਾ ਚਾਹੁੰਦੇ ਹੋ ਸ਼ਾਨਦਾਰ ਨਤੀਜਾ ਦੇਣ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੇ ਸਾਡੇ SAMRALA ਹਲਕਾ ਦੇ ਵੋਟਰ ਸਾਹਿਬਾਨਾਂ ਦਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਨੇ ਤੇ ਅਹੁਦੇਦਾਰ ਸਾਹਿਬਾਨ ਨੇ ਤੇ ਯੂਥ ਕਾਂਗਰਸ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕਾਂਗਰਸ ਪਾਰਟੀ ਲਈ ਪ੍ਰਚਾਰ ਕੀਤਾ, ਕਾਂਗਰਸ ਪਾਰਟੀ ਦੀਆਂ ਗਰੰਟੀਆਂ ਘਰ ਘਰ ਤੱਕ ਲੈ ਕੇ ਗਏ, ਕਾਂਗਰਸ ਪਾਰਟੀ ਦੇ ਬਾਰੇ, ਡਾਕਟਰ ਅਮਰ ਸਿੰਘ ਜੀ ਦੇ ਬਾਰੇ ਜਿਹੜਾ ਆ ਲੋਕਾਂ ਨੂੰ ਜਾਣੂ ਕਰਾਇਆ। ਸੋ ਬਹੁਤ ਹੀ ਅੱਜ ਜਿਹੜੀ ਵੱਡੀ ਜਿੱਤ ਹੈ ਤੇ ਬਹੁਤ ਖੁਸ਼ੀ ਹੈ ਮਨ ਦੇ ਵਿੱਚ, ਸੋ ਬ- ਬੋਲਣ ਲਈ ਲਫ਼ਜ਼ ਨਹੀਂ ਹੈ ਵੀ ਇੰਨੀ ਖੁਸ਼ੀ ਹੈ ਸਾਨੂੰ। ਤੇ ਕਾਂਗਰਸ ਪਾਰਟੀ ਦੇ ਸਾਡੇ ਨੇਤਾ ਡਾਕਟਰ ਅਮਰ ਸਿੰਘ ਜੀ ਦੁਬਾਰਾ ਦੂਜੀ ਵਾਰ ਜਿਹੜੀ ਮੈਂਬਰ ਪਾਰਲੀਮੈਂਟ ਬਣਨ ਜਾ ਰਹੇ ਨੇ।
ਗੱਲਬਾਤ ਜਿਵੇਂ ਕਿ punjab sarkar ਆਪਣੇ ਪੰਜ ਮੰਤਰੀ ਚੋਣ ਮੈਦਾਨ ਉਤਾਰੇ, ਹੁਣ ਤੱਕ ਇੱਕ ਮੀਤ ਹੇਅਰ ਸਿਰਫ ਲੀਡ ਫੜ ਚੁੱਕੇ ਨੇ, ਬਾਕੀ ਕਿਉਂ ਨਹੀਂ ਫੜ?
ਇਹਨਾਂ ਕੋਲ ਅਹੁਦੇਦਾਰ ਹੈ ਹੀ ਨਹੀਂ ਸੀ ਉਤਾਰਨ ਨੂੰ। ਇਹਨਾਂ ਕੋਲ ਜੇ ਆਪਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਕਿ ਗੁਰਪ੍ਰੀਤ ਜੀਪੀ ਕਾਂਗਰਸ ਪਾਰਟੀ ਦੇ ਵਿੱਚੋਂ ਗਏ ਹੋਏ ਨੇ, ਕਾਂਗਰਸ ਪਾਰਟੀ ਦੇ ਵਿੱਚੋਂ ਨਕਾਰੇ ਹੋਏ ਜਿਹੜੇ ਕੈਂਡੀਡੇਟ ਸੀ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ। ਇਹਨਾਂ ਨੌ ਹਲਕੇ ਹਲਕਾ ਇਹਨਾਂ ਦੇ ਇੰਚਾਰਜ ਜਿਹੜੇ ਨੇ ਐਮਐਲਏ ਸੀਗੇ, ਇੱਕ ਸੌ ਬਵੰਜਾ ਦੇ ਕਰੀਬ ਇਹਨਾਂ ਦੇ ਪ੍ਰਧਾਨ, ਬਲਾਕ ਪ੍ਰਧਾਨ ਸੀਗੇ, ਦਰੀਆਂ ਵਿਛਾਉਣ ਵਾਲੇ ਸੀ। ਸੋ ਕੋਈ ਵੀ ਇਹਨਾਂ ਨੂੰ ਇਹ ਯੋਗ ਨਹੀਂ ਲੱਗਿਆ ਵੀ ਇਹਨਾਂ ਨੂੰ ਟਿਕਟ ਕਿਹਨੂੰ ਦਿੱਤੀ ਜਾਵੇ। ਸੋ ਇਹਨਾਂ ਦੀ ਜਿਹੜੀ ਹਾਰ ਸੀ ਉਹ ਪਹਿਲਾਂ ਹੀ ਪਤਾ ਲੱਗ ਚੁੱਕੀ ਸੀ। ਸੋ ਜ਼ੀਰੋ ਤੇਰਾਂ ਦੋ ਤੇਰਾਂ ਜ਼ੀਰੋ ਕਰਨ ਵਾਲੇ ਦੋ ਸੀਟਾਂ ਦੇ ਜਿਹੜੇ ਸਿਮਟ ਸਿਮਟ ਕੇ ਰਹਿ ਗਏ ਨੇ। ਸੋ ਇਹ ਫਤਵਾ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਜੇ ਜਿਨ੍ਹਾਂ ਜਿਹੜੇ ਚੁਟਕਲੇ ਲੈ ਕੇ ਜਾਂ ਰੰਗਲਾ ਪੰਜਾਬ ਦਾ ਨਾਅਰਾ ਲਾ ਕੇ ਜਾਂ ਇਨਕਲਾਬ ਦਾ ਨਾਅਰਾ ਲਾ ਕੇ ਆਏ ਸੀ, ਸੋ ਲੋਕ ਇਹਨਾਂ ਦੀਆਂ ਚਾਲਾਂ ਨੂੰ ਸਮਝ ਚੁੱਕੇ ਨੇ ਤੇ ਨਤੀਜੇ ਤੁਹਾਡੇ ਸਾਹਮਣੇ ਆ ਜੀ ਸਾਰਿਆਂ ਦੇ।
ਭਾਜਪਾ ਦਾ ਚਾਰ ਸੌ ਵੱਧ ਤੋਂ ਪਾਰ ਦਾ ਨਾਰਾ ਸੀ, ਉਹ ਵੀ ਪੂਰਾ ਹੁੰਦਾ ਨਹੀਂ ਦਿਖ ਰਿਹਾ।
ਭਾਜਪਾ ਦਾ ਚਾਰ ਸੌ ਪਾਰ ਦਾ ਨਾਅਰਾ ਤਾਂ ਦੋ ਸੌ ਸੱਤਰ ਸੱਠ ਤੇ ਹੁਣ ਮੈਂ ਦੇਖ ਰਿਹਾ ਸੀਗਾ ਸੱਠ ਪੈਂਹਠ ਤੇ ਹੀ ਸਿਮਟ ਕੇ ਰਹਿ ਗਿਆ। ਸੋ ਇਹ ਤੁਹਾਨੂੰ ਦੱਸ ਰਿਹਾ ਨਾ, ਜਿਹੜੀ ਮਹਿੰਗਾਈ ਦੀ ਮਾਰ ਹੈ ਲੋਕਾਂ ਦੇ ਉੱਤੇ, ਆਮ ਘਰ ਦੇ ਉੱਤੇ, ਜਿਹੜਾ ਚੁੱਲ੍ਹਿਆਂ ਦੀ ਅੱਗ ਨਹੀਂ ਬਲ ਰਹੀ, ਇਸ ਕਰਕੇ ਜਿਹੜਾ ਭਾਜਪਾ ਸਰਕਾਰ ਖਿਲਾਫ ਰੋਸ ਸੀ ਲੋਕਾਂ ਦਾ, ਉਹ ਅੱਜ ਚੰਗੀ ਤਰ੍ਹਾਂ ਕੱਢ ਦਿੱਤਾ ਗਿਆ।